ਸਾਦਿ ਨੂੰ ਤੋਂ ਕਰਵਾ ਕੇ ਜੋ ਵੀ ਅੰਦਰ ਸਹੀ ਕੀਤਾ ਗਲਤ ਇਹ ਵੀ ਕੋਈ ਸਰਵਰ ਵੀ ਹੁਣ ਅੰਦਰ ਹੈ ਹਾਂ ਜੀ ਉਹ ਸਾਡੇ ਮਲਾਜੋ ਸਾਰੇ ਨਾਲੇ ਹਾਂ ਹਾਂ ਉਹਨੇ ਉਹ ਵੀਡੀਓ ਬਣਾਈ ਹੈ ਉਹਨੂੰ ਵੀ ਪਤਾ ਵੀ ਸਾਰੇ ਪੁਲ ਜਾਣਦੇ ਵਾ ਜਦੋਂ ਬਾਜ ਮਾਰਦੇ ਹਾਂ ਹਾਂ ਜਦ ਬੀੜਾ ਆਹ ਮਗਰੋਂ ਸੀਲ ਲਾਉਣੇ ਸਤਾ ਤੋਂ ਮੋਰੋ ਆਦਤ ਕਰਾਇਆ ਕਿਸ ਨੇ ਪਰ 7:00 ਵਜੇ ਜਾ ਕੇ ਹੁਣ ਤਾਂ ਮੈਂ ਡਿਫਰੈਂਸ ਆਉਣੋ ਕਸਟਮ ਸਾਬੇ ਨੇ ਆਇਆ ਨਾ ਸਾਬੇ ਨੇ ਆਇਆ ਨਾ ਫੁਰਤਰੀ ਵੀ ਆਇਆ ਨਾ ਤੁਹਾਡੀ ਮਰਜ਼ੀ ਦਾ ਬਟਾ ਹੋਰ ਸਾਰੀ ਸਾਨੂੰ ਡਰਕ ਹੋ ਜਾਂਦਾ ਹੈ ਗੱਲ ਹੋਰ ਨਾਲ ਪਿੰਡਾਂ ਦੇ ਮੇਲ ਦਾ ਖਾਣਾ ਡਾਰਿਆ ਸਾਡੀ ਕਿਟ ਦੁਕਾਨ ਬੰਦ ਕਰਾ ਲਿਆ ਹੋਰ ਗੱਲਿਆ ਐਡੀਐਲ ਸਾਹਿਬ ਜੀ ਹੋਲ ਗਿਆ ਬੱਜੀ ਪਾਈ ਜੀ ਖਾਣ ਦੀ ਦੁਕਾਨ ਆਏ ਬੰਦ ਰਹੇ ਨੇ ਅੰਬਾਲ ਲੈਣਗੇ ਮੈਡੀਕਲ ਸਾਧਨ ਰੇਕੀ ਹੈ ਪਰ ਗੱਡੀ ਵਾਲੇ ਇਤੋਂ ਯਾਰ ਹੋਰ ਜੇ ਦਾ ਜੋ ਜਿਹੜੀ ਗਲਤੀ ਹੋਈ ਆ ਉਹ ਤਾਂ ਮੰਨੋ ਕੋਈ ਗਲਤੀ ਹੋਈ ਆ ਆਹ ਨਹੀਂ ਗਾਹਲੀ ਗੱਲ ਕਰਨ ਕਰਦੇ ਆ ਭਾਈ ਤਾਂ ਪਹਿਲੀ ਗੱਲ ਦੀ ਗੱਲ ਨੂੰ ਕਰਦੇ ਆ ਪਹਿਲੀ ਗੱਲ ਦੀ ਗੱਲ ਕਰਦੇ ਆ ਅਖਰਾਂ ਦੀ ਕਰਦੇ ਮੈਂ ਅਨੁਗਰਾਹ ਧਾਰਿਆ ਯਾਰ ਇੱਕ ਇੱਕ ਤੋਂ ਬਾਹਰ ਆਇਆ 230 ਬਾਹਰ ਆ ਜਾਓ ਚਲੋ ਬੂਥ ਛੱਡੋ ਇਹ ਕਿਸੇ ਵੇਲੇ ਬੋਟ ਪੋਣੀ ਪਾ ਲੂਗਾ ਜੀ ਪੋਣੀ ਉਹਨੇ ਪਹੁੰਚਦਾ ਰਹੇ ਬੱਦਕਾ ਨਾ ਆਉਂਦਾ ਤੁਸੀਂ ਉੱਥੇ ਆਓ ਜਿੱਥੇ ਸਾਡੀ ਅਸਰਲੀ ਨਹੀਂ ਹੁੰਦੀ ਜਿੰਨੀ ਹੁਣ ਸਿਰਫ ਇਹ ਆ ਮੂਹ ਕੋ ਦਾ ਬੈਂਕ ਆਵਾ ਤੁਸੀਂ ਏਜੰਟ ਜਿਹੜੇ ਆ ਸਾਰਾ ਕੋ ਅੰਦਰ ਜਾ ਕੇ ਜ਼ੀਰੋ ਦੇਖ ਲਓ ਜੇ ਛੋਟੇ ਜ਼ੀਰੋ ਤੁਸੀਂ VOTING ਸ਼ੁਰੂ ਕਰਾਓ ਇਹ ਪ੍ਰਸ਼ਾਸਨ ਬਿਲਕੁਲ ਇਹ ਸਰਕਾਰ ਨਾਲ ਰਲਿਆ ਜੋ ਵੀ ਇਹਨਾਂ ਦੇ ਹੈਗੇ ਆ ਕੋਲੋਂ ਬੂਥ ਵਾਲੇ ਅਫਸਰ ਵੀ ਆਉਂਦੇ ਸਾਰੇ ਉਹ ਬੋਲਦਾ ਇਹ ਨਹੀਂ ਆਪਣੇ ਆਪ ਇਹ ਮਸ਼ੀਨ ਬੰਦ ਕਰ ਲਈ ਆ ਆਪੇ ਸਾਨੂੰ ਦਿਖਾਤ ਸਾਨੂੰ ਕੋਈ ਇਹਦਾ ਜਾਂਚ ਨਹੀਂ ਕਰਾਈ ਸਾਤੋਂ ਇੱਕ ਸਲਿੱਪ ਦੇ ਸਰਫੇ ਲੋਕ ਲਾਉਣਾ ਉਹ ਵੀ 7 ਵਜੇ ਜਾ ਕੇ ਦਸਤ ਕਰਾਏ ਆ ਜਿੱਥੇ ਅਸੀਂ ਸਾਨੂੰ ਸਾਰੇ ਉਤਰਾਜ ਆ ਵੀ ਸਾਤੋਂ ਮਸ਼ੀਨ ਏਬੀਐਮ ਖੋਲ ਕੇ ਦੁਬਾਰਾ ਉਹਦੇ ਸਾਤੋਂ ਕਰਾਈ ਜਾਵੇ ਚਾਕੇ ਅਸੀਂ ਫੇਰ ਵੋਟਾਂ ਪਾਵਾਂ ਨਹੀਂ ਤੇ ਸਾਡੇ ਪਿੰਡ ਦਾ ਬਾਈਕਾਟ ਅੱਛਾ ਸਰ ਐਸਕੇ ਸਾਹਿਬ ਦੀ ਇਨਸਟਰਕਸ਼ਨ ਦੇ ਮਤਾਬਕ ਆਪੇ ਇਸ ਕਲਾ ਸਹਿਮਤ ਹੈ ਇੱਕ ਇੱਕ ਵੋਟ ਸਾਰੇ ਦੇ ਦੁਬਾਰਾ ਪਵਾ ਦੀਏ ਤੁਹਾਡੇ ਸਾਨੂੰ ਸੀਲ ਬੋਲ ਕੇ ਸੀਲ ਬੋਲ ਕੇ ਹਾਂ ਸੀਲ ਹੋਰ ਚੈੱਕ ਕਰਾਓ ਚੈੱਕ ਕਰਾਓ ਮਸ਼ੀਨ ਫਰੋਕ ਕਿਹਦੇ ਆ ਆਹ ਤਰ ਤਰ ਕੀ ਨੇ ਇਹਨੂੰ ਕਿਹਾ ਗਿਆ ਦੋ ਦੋ ਕਿਹਾ ਉਹ ਨਹੀਂ ਵੋਟਾ ਪਾਉਣ ਨੂੰ ਇੱਕ ਟਿਕਟ ਨਹੀਂ ਕਿ ਕਿ ਵੋਟ ਸਾਰੇ ਦੋ ਦੋ ਲਗਾ ਲਗਾ ਦੇ ਮਤਲਬ ਕਰ ਰਹੇ ਹੋ ਕਰੋ ਕਰੋ ਜਿਹੜੀ ਵੀ ਕੋਈ ਏਜੰਟ ਅੰਦਰ ਚੱਲ ਜਾਓ ਏਜੰਟ ਜਾਓ ਅੰਦਰ ਏਜੰਟ ਸਿਰਫ ਇਹ ਗੱਲ ਕਰ ਲਓ ਦੇਖੋ ਤੁਸੀਂ ਕੀ ਤਾਂ ਕਹਿੰਦੇ ਜਿੰਨੇ ਪੋਲਿੰਗ ਏਜੰਟ ਉਹ ਦੋ ਦੋ ਵੋਟਾ ਪਾਉਣ ਪੋਲੀਂ ਗੰਨ ਮਾਰਨ 5 ਪੋਲੀਂ ਗੰਨ ਤੇ 10 ਪੋਲੀਂ ਗੰਨ ਜਿੰਨੇ ਵੀ ਪੋਲੀਂ ਗੰਨ ਤੇ ਬੂਟਾ ਪੈਂਦੀ ਆ ਬੈਠੀ ਆ ਬੋਲਗੇ ਸਰ ਵੀ ਬੂਟਾ ਮਿਲਦਾ 10 ਵੀ ਜਾ ਸਕਦੇ ਉਹ ਦੋ ਬੂਟਾ ਵਾਲਾ ਹਾਂ ਜਾ ਜਾ ਕੇ ਬਹੁਤ 3 3 ਪਾਓ ਪਾਲ ਪੰਜ ਮਹਲੇ ਤੱਕ ਨਹੀਂ ਆਇਆ ਚਲੋ ਆਪਣੀ ਪਾਲਣ ਵੋਟ ਆਪਣੀ ਪਾਲਣ ਪਹਿਲੇ ਸਲਾਹ ਕਰ ਰਹਾ ਬੋਲਗੇ ਅੰਟੇ ਆ ਜਾਓ ਆ ਜਾਓ ਅੱਛਾ ਚਲੋ ਇਸ ਮਿਰ ਜਹਾ ਭਾਈ ਤਾਂ ਪਿੰਡ ਲਈ ਆਏ ਆ ਵੀ ਆਣ ਕੇ ਵੋਟਾਂ ਪਾਓ ਆਪਣੀ ਆਪਣੀ ਸਤਿਕਾਰਯੋਗ ਇਸ ਨਾਗਰ ਪਿੰਡ ਦੇ ਸਹਬਾਨ ਇੱਕ ਛੋਟੀ ਜੀ ਪਬਲਿਕ ਦੀ ਕੰਪਲੇਂਟ ਆਈ ਸੀ ਤੇ ਉਹ ਹੁਣ ਸਾਰਾ ਮਸਲਾ ਹੱਲ ਹੋ ਗਿਆ VOTING ਜਿਹੜੀ ਹੈਗੀ ਆ ਉਹ ਬਿਲਕੁਲ ਠੀਕ ਰਹਿ ਗਿਆ ਸਾਰੇ ਦੇ ਸਾਰੇ ਜਿਹੜੇ ਪਿੰਡ ਵਾਸੀ ਜੀ ਸੰਤੁਸ਼ਟ ਹੈਗੇ ਆ ਔਰ ਹਰ ਪਿੰਡੂ ਜਿਹੜਾ ਹੈਗਾ ਉਹ ਵੱਧ ਚੜ ਕੇ ਵੋਟਾਂ ਵਿੱਚ ਉਤਸ਼ਾਹ ਨਾਲ ਹਿੱਸਾ ਲੈ ਸਰ ਕੰਪਲੀਟ ਗਈ ਸੀ ਪੀਐਲਡੀਸੀ ਉਹ ਕਹਿੰਦੇ ਸੀਗੇ ਕਿ ਮਸ਼ੀਨ ਦੇ ਵਿੱਚ ਕੋਈ ਇੰਵੈਲੈਂਡਸ ਹੈਗੀ ਆ ਉਹ ਕੀ ਕਰ ਪਰ ਸਰ ਉਹਨਾਂ ਦਾ ਕਹਿਣਾ ਤੇ ਇਹ ਆ ਵੀ ਜਦੋਂ ਜਿਹੜੇ ਉਹਨਾਂ ਮਸ਼ੀਨ ਤੁਸੀਂ ਲੋਕ ਕੀਤੀ ਆ ਜਿਹੜੇ ਪੋਲਿੰਗ ਏਜੰਟ ਆ ਉਹਨਾਂ ਨੂੰ ਦਿਖਾਇਆ ਨਹੀਂ ਗਿਆ ਆਪਣੀ ਮਰਜ਼ੀ ਨਾਲ ਕਰ ਦਿੱਤੀ ਗਈ ਆ ਤਾਂ ਪੋਲਿੰਗ ਏਜੰਟ ਸਰ ਪੂਰੀ ਤਰ੍ਹਾਂ ਸੰਤੋਖ ਨਹੀਂ ਸਰ ਸੰਤੋਖਤ ਤਾਂ ਹੋ ਗਏ ਆ ਪਰ ਪਹਿਲਾਂ ਉਹਨਾਂ ਦਾ ਅਲੀਗੇਸ਼ਨ ਇਹ ਸੀ ਸਰ ਕਿ ਜ਼ਰੂਰੀ ਨਹੀਂ ਹੈਗਾ ਵੀ ਪੋਲਿੰਗ ਏਜੰਟਾਂ ਨੂੰ ਦਿਖਾਏ ਤੋਂ ਬਿਨਾਂ ਅਗਲੀ ਉਹ ਲੋਕ ਕਰਨਾ ਕਿ ਗਲਤ ਕਰਦੇ ਸਮੇਂ ਦੇ ਹਿਸਾਬ ਨਾਲ ਜਿਹੜਾ 5:30 ਵਜੇ ਹੀ ਪੋਲਿੰਗ ਏਜੰਟ ਜਿਹੜੇ ਉਹਨਾਂ ਨੂੰ ਹਾਜ਼ਰ ਹੋਣਾ ਚਾਹੀਦਾ ਹੈਗਾ ਜਿਹੜੀ ਟੀਮ ਆ ਉਹ 15 ਮਿੰਟ ਵੇਟ ਕਰ ਸਕਦੀ ਹੈ ਪਰ ਸਰ ਉਹ ਤਾਂ ਕਹਿੰਦੇ ਸੀ ਉਹਨਾਂ ਤੋਂ ਟੀਮ ਸਾਡੀ ਆਉਣ ਤੋਂ ਪਹਿਲਾਂ ਦੇ ਹਾਜ਼ਰ ਸੀ ਇੱਥੇ ਸਰ ਅੰਦਰ ਨਾਲ ਕੋਈ ਵੀ ਪੋਲਿੰਗ ਜਨਟ ਪਹੁੰਚਿਆ ਪੋਲਿੰਗ ਐਂਡ ਨਹੀਂ ਸੀ ਪੋਲਿੰਗ ਜਨਟ ਉਹਨਾਂ ਨੇ ਸੱਡੀ ਕਰਵਾਇਆ ਜਿਹੜੀ ਅਫਸਰ ਦੇ ਕੋਲ ਇਹ ਪਾਵਰ ਆ ਕਿ ਉਹਨਾਂ ਨੇ 15 ਮਿੰਟ ਪੋਲਿੰਗ ਜਨਟ ਨੂੰ ਡਿਕ ਨਾਮਦਾ ਵਾ ਉਸ ਤੋਂ ਬਾਅਦ ਉਹਨਾਂ ਨੇ ਮੂਵ ਪੋਲ ਸ਼ੁਰੂ ਕਰਾ ਦੇਣੀ ਸੀ ਮੂਵ ਪੋਲ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਸੀ ਉਹਦੀ ਬਕਾਇਦਾ ਵੀਡੀਓ ਪ੍ਰੈਜ਼ੈਂਟਿੰਗ ਅਫਸਰ ਸਾਹਿਬ ਨੇ ਬਣਾਈ ਠੀਕ ਹੈ ਨਾ ਇਹ ਈਸੀ ਦਾ ਯਾਨੀ ਕਿ ਇਲੈਕਸ਼ਨ ਕਮਿਸ਼ਨ ਦਾ ਆਰਡਰ ਹੈ ਉਹਦੀ ਆ ਪ੍ਰੋਟੋਕੋਲ ਨੂੰ ਅਸੀਂ ਕ੍ਰੋਸ ਨਹੀਂ ਕਰ ਸਕਦੇ ਪਰ ਪਬਲਿਕ ਫਿਰ ਵੀ ਸੈਟੀਸਫਾਈ ਹੋ ਗਈ ਹੈ ਉਹਨਾਂ ਨੂੰ ਅਸੀਂ ਸੈਟੀਸਫਾਈ ਕਰਾ ਦਿੱਤਾ ਵਾ ਮੋਕ ਪੋਲ ਇਹ ਪੋਲਿੰਗ ਹੁਣ ਸਟਾਰਟ ਹੈ ਠੀਕ ਹੈ ਜੀ ਠੀਕ ਹੈ ਜੀ ਪਬਲਿਕ ਬਿਲਕੁਲ ਸੈਟੀਸਫਾਈ ਹੈ ਧੰਨਵਾਦ ਜੀ ਉਹਨਾਂ ਨੂੰ ਸਮਝਾ ਦਿੱਤਾ ਗਿਆ ਵਾ ਵੀ ਇਹ ਪ੍ਰੋਸੈਸ ਵਾ ਈਸੀ ਦਾ ਠੀਕ ਹੈ ਜੀ ਵੀ 5:30 ਵਜੇ ਮੋਕ ਪੋਲ ਸਟਾਰਟ ਕਰਕੇ ਤੇ 7 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ਖਤਮ ਕਰਨੀ ਹੁੰਦੀ ਆ ਤੇ ਉਹ ਪ੍ਰੋਸੈਸ ਪ੍ਰੇਜ਼ੀਡਿੰਗ ਅਫਸਰ ਸਾਹਿਬ ਨੇ ਬਿਲਕੁਲ ਠੀਕ ਚਲਾਇਆ ਸੀ ਈਸੀ ਦੀਆਂ ਹਦਾਇਤਾਂ ਦੇ ਅਨੁਸਾਰ ਓਕੇ ਜੀ ਹਾਂਜੀ ਇਹ ਵਾਹਿਗੁਰੂ ਜੀ ਖਾਲਸਾ ਸ਼੍ਰੀ ਵਾਹਿਗੁਰੂ ਜੀ ਦੇ ਫਤਿਹ ਸਾਡੇ ਪੋਲਿੰਗ ਲੇਟ ਚੱਲਣ ਦਾ ਕਾਰਨ ਇੱਕ ਛੋਟੀ ਜਿਹੀ ਸ਼ੰਕਾ ਸੀ ਜੋ ਨਹੀਂ ਜਿਹੜੇ ਪੋਲਿੰਗ ਏਜੰਟ ਤੇ ਮੁਲਾਜ਼ਮਾਂ ਸਾਰਿਆਂ ਨਾਲ ਤੇ ਨਾਲ ਮਿਲ ਕੇ ਆਹੀ ਬੈਠ ਕੇ ਸੁਲਝਾ ਲਈਆ ਤੇ ਹੁਣ ਉਹ ਠੀਕ ਹੈ ਇਸ ਕਰਕੇ ਹੁਣ ਪੋਲਿੰਗ ਚੱਲਦੀ ਆ ਇਸ ਵਜ੍ਹਾ ਦੇ ਨਾਲ 1 ਘੰਟਾ ਪੋਲਿੰਗ ਲੇਟ ਹੋਈ ਜਾ ਮੈਂ ਸਾਰਿਆਂ ਦਾ ਉਹ ਜਿਹੜਾ ਹੈ ਚੋਣ ਅਨਜਾਪਤ ਵਾਲੇ ਮੁਲਾਜ਼ਮ ਉਹਨਾਂ ਦਾ ਵੀ ਸਾਡੇ ਸਾਰੇ ਭਾਈਚਾਰੇ ਦਾ ਪਿੰਡ ਵਾਲਿਆਂ ਦਾ ਵੀ ਸਾਰਾ ਧੰਨਵਾਦ ਕਰਦੇ ਆ ਇਹ ਸ਼ੰਕਾ ਕੀ ਸੀਗੀ ਜੀ ਤੁਹਾਨੂੰ ਸ਼ੰਕਾ ਇਹ ਸੀ ਕਿ ਵੀ ਉਹਨੇ ਆਪਣੇ ਆਪ ਜਿਹਦਾ ਮਸ਼ੀਨ ਸਾਨੂੰ ਪਹਿਲਾਂ ਹੀ ਲੇਟ ਹੋ ਗਿਆਗਾ ਬੰਦ ਕਰ ਲਈ ਸੀਗੀ ਪੋਲ ਰਿਆਡ ਅਸਲੀ ਕਰ ਦਿੱਤੀ ਤੇ ਅਸੀਂ ਫੇ ਆ ਕੇ ਸਾਨੂੰ ਸ਼ੰਕਾ ਸੀਗੀ ਇਸ ਗੱਲ ਤੋਂ ਵੀ ਸਾਡੇ ਤਾਂ ਕਲੀਅਰ ਨਹੀਂ ਹੋਈ ਇਹ ਤੇ ਉਹਨਾਂ ਦੇ ਉੱਪਰ ਵੱਡੇ ਮਲਾ ਅਫਸਰ ਆਇਓ ਕਦੇ ਖੋਲ ਨਹੀਂ ਸਕਦੇ ਉਹਨੇ ਆ ਕੇ ਖਲਾ ਕੇ ਸਾਨੂੰ ਸੈਟੀਸਫਾਈ ਕਰਾਇਆ ਜਿਸ ਤੋਂ ਬਾਅਦ ਪੋਲਮ ਚਲੂ ਹੋਆ ਧੰਨਵਾਦ